ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਅੱਜ ਮੁ슬लिम ਜਮਾਤ ਅਹਿਮਦੀਆ ਦੇ ਮੁਖ ਕੇਂਦਰ ਕਾਦੀਆਂ ਵਿਖੇ ਈਦੁਲ ਫਿਤਰ ਦਾ ਤਿਹਾੜ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ ਸਵੇਰੇ 9 ਵਜੇ ਕਾਦੀਆਂ ਦੀ ਮਸਜਿਦ ਅਕਸਾ ਵਿੱਚ ਨਮਾਜ਼ੇ ਈਦ ਅਦਾ ਕੀਤੀ ਗਈ ਅੱਜ ਈਦ ਮੌਕੇ ਈਦ ਦਾ ਖੁਤਬਾ مولانا ਮਖਦੂਮ ਸ਼ਰੀਫ ਐਡੀਸ਼ਨਲ ਮੁਖ 77 ਜਮਾਤ ਅਹਿਮਦੀਆ ਭਾਰਤ ਨੇ ਦਿੰਦਿਆਂ ਕਿਹਾ ਕਿ ਰਮਜ਼ਾਨ ਦੇ 30 ਰੋਜ਼ੇ ਰੱਖਣ ਤੋਂ ਬਾਅਦ ਇਹ ਈਦ ਮਨਾਈ ਜਾਂਦੀ ਹੈ ਮਨੁੱਖ ਨੂੰ ਆਪਣੇ ਅੰਦਰ ਹਮਦਰਦੀ ਪੈਦਾ ਕਰਨ ਦੀ ਲੋੜ ਹੈ ਇਹੀ ਸੰਦੇਸ਼ ਰਮਜ਼ਾਨ ਅਤੇ ਈਦ ਦਿੰਦੇ ਹਨ ਇਸ ਮੌਕੇ ਮੁਖ ਸਕੱਤਰ مولانا ਮੁਹੰਮਦ ਇਨਾਮ ਗੋਰੀ ਨੇ ਜ਼ਬੋਤਨ ਕਰਦੇ ਕਿਹਾ ਕਿ ਮਨੁੱਖਤਾ ਨਾਲ ਹਮਦਰਦੀ ਕਰਨਾ ਇੱਕ ਮਹਾਨ ਇਬਾਦਤ ਹੈ ਅਤੇ ਅੱਲਾਹ ਦੀ ਖੁਸ਼ੀ ਪ੍ਰਾਪਤ ਕਰਨ ਦਾ ਇੱਕ ਉੱਤਮ ਸਾਧਨ ਹੈ ਅੱਜ ਇਸ ਮੌਕੇ ਦਿੱਤੇ ਨਮਾਜ਼ੇ ਈਦ ਅਦਾ ਕੀਤੀ ਗਈ ਅਤੇ ਲੋਕਾਂ ਨੇ ਇੱਕ ਦੂਸਰੇ ਨੂੰ ਗਲੇ ਮਿਲ ਕੇ ਈਦ ਦੀ ਮੁਬਾਰਕ باد ਦਿੱਤੀ ਉੱਥੇ ਵਿਸ਼ਵ ਸ਼ਾਂਤੀ ਲੀਕ ਅਤੇ ਇਨਸਾਨੀ ਦੀ ਭਲਾਈ ਲਈ ਸਮੂਹਿਕ ਤੌਰ ਤੇ ਦੁਆ ਵੀ ਕੀਤੀ ਗਈ دیش کو پیوام یہ ہے کہ سب سے پہلے السلام علیکم ورحمت اللہ وبرکاتہ تمام دیش واسیوں کو خدا کی طرف سے سلامتی پہنچے ہندوستان ایک تمام مذاہب کا گلدستہ ہے ہر مذہب کے اپنے اپنے مذہبی تہوار ہوتے ہیں اور خوشیاں منائی جاتی ہیں ایک دوسرے میں بانٹی جاتی ہیں اسی طرح اسلام میں دو بڑے تہوار ہیں ایک عید الفطر اور ایک عید الاضحیٰ عید الفطر رمضان کے روزوں کے بعد آتی ہے اور روزے جو ہیں جو برت ہیں وہ دوسرے مذاہب میں بھی رکھے جاتے ہیں الگ ان کی صورت ہوتی ہے لیکن بہرحال اسلام میں یہ ہے کہ انتیس یا تیس دن پورا مہینہ روزہ رکھنا ہے صبح سے شام تک بھوکا پیاسا رہنا ہے اور خدا کی عبادت کرنا ہے حضرت محمد مصطفیٰ صلی اللہ علیہ وسلم نے فرمایا ہے کہ اگر ایک انسان بھوکا پیاسا رہے لیکن لڑائی جھگڑا نہ چھوڑے گالی گلوٹ نہ چھوڑے لوگوں کے حقوق غصب کرے تو پھر اس کے بھوکا پیاسا رہنے کا کوئی فائدہ نہیں ਇਹ ਇਸ ਨਿਵੇ ਇਹ ਜਿੱਥੇ ਖੁਦਾ ਤਾਲਾ ਦੀ ਇਬਾਦਤ ਕਰਨੇ ਖੁਦਾ ਤਾਲਾ ਦਾ ਖੂਰ ਹਾਸਿਲ ਕਰਨ ਦੀ ਤਿਹਰੀਕ ਕਰਦੀ ਹੈ ਉहां ਮਖਲੂਕ ਦੇ ਖੁਦਾ ਕੀ ਹਮਦਰਦੀ ਦਾ ਵੀ ਸਬਕ ਦਿੰਦੀ ਹੈ ਇਹ ਹੀ ਈਦ ਉੱਤ ਅੱਜ ਕਾਦੀਆ ਵੀ ਜਿੱਥੇ ਈਦੁਲ ਫਿਤਰ ਦਾ ਤਿਹਾੜ ਸ਼ਰਦਾ ਤੇ ਉਤਸ਼ਾਹ ਨਾਲ ਮਨਾਇਆ ਗਿਆ ਇਸ ਮੌਕੇ ਵਕਤ ਵਕਤ ਰਾਜਨੀਤਿਕ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਮੁਸਲਿਮ ਜਮਾਤ ਅਹਿਮਦੀyah ਦੇ ਅਹੁਦੇਦਾਰਾਂ ਨੂੰ ਪਹੁੰਚ ਕੇ ਵਧਾਈ ਦਿੱਤੀ ਅਤੇ ਆਪਸੀ ਸਤਿਕਾਰ ਭਾਈਚਾਰੇ ਅਤੇ ਪਿਆਰ ਦਾ ਸੰਦੇਸ਼ ਦਿੱਤਾ ਇਸ ਮੌਕੇ ਭਾਜਪਾ ਦੇ ਗੁਰਦਾਸਪੁਰ ਤੋਂ ਲੋਕ ਸਭਾ ਹਲਕੇ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸਕੱਤਰ ਅਤੇ ਪੀਏਸੀ ਮੈਂਬਰ ਕੁਲ ਇਕਬਾਲ ਸਿੰਘ ਮਾਹਲ ਸ਼੍ਰੋਮਣੀ ਕਮੇਟੀ ਮੈਂਬਰ ਜ਼ਥੇਦਾਰ ਗੁਰਿੰਦਰਪਾਲ ਸਿੰਘ ਬੋਰਾ ਵਿਸ਼ੇਸ਼ ਤੌਰ ਤੇ ਜਮਾਤ ਅਹਿਮਦੀyah ਦੇ ਮੁਖ ਕੇਂਦਰ ਕਾਦੀਆਂ ਪਹੁੰਚੇ ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਬਟਾਲਾ ਸ਼ਹਿਰੀ ਕਲਸੀ ਸ਼੍ਰੀ ਰਮਨ ਬਹਿਲ ਵਿਸ਼ੇਸ਼ ਤੌਰ ਤੇ ਇਤਿਮਬਾਰਕ ਬਾਤ ਮੈਂ ਕਾਦੀਆਂ ਪਹੁੰਚੇ ਇਸ ਮੌਕੇ ਹੋਰਨਾਂ ਤੋਂ ਇਲਾਵਾ ਸਰਦਾਰ ਫਤੇਜ ਸਿੰਘ ਬਾਜਵਾ ਡਾਕਟਰ ਕਮਲ ਜੋਤੀ ਕਾਦੀਆਂ ਦੇ ਮਿਸਪਲ ਕਾਉਂਸਲਰਸ ਪਟਵਾਰੀ ਅਤੇ ਨਾਇਬ ਤਹਿਸੀਲਦਾਰ ਵਿਸ਼ੇਸ਼ ਤੌਰ ਤੇ ਪਹੁੰਚੇ پیار ہے نا وہ ہے سارے جہی بیان کرتی ہے دا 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 اور بہت پیار ਅਰ ਜੀ ਆਈ ਦਾ ਸੀ ਜੀ ਇਹ ਵਸੂਲ ਕਰਦੇ ਆ ਵੀ ਇਤਾਂ ਹੀ ਪਿਆਰ ਵਾਤਾ ਹੈ ਇਤਾਂ ਹੀ ਜੀ ਮਨਾਦੇ ਰਹੇ ਨੇ ਕਿ ਇਦਾਂ ਹੀ ਦੁਨੀਆ ਦੇ ਵਿੱਚ ਆਪਸ ਦੇ ਵਿੱਚ ਜਿਹੜਾ ਇਹਨਾਂ ਦਾ ਨਾੜਾ ਤੇ ਇਨਰਜੀ ਤੇ ਇਨ ਵਿੱਚ ਲਵ ਫਾਰ 올 ਐਂਡ ਹਿਪਰ ਫਾਰ ਸਾਰਿਆਂ ਨੂੰ ਪਿਆਰ ਵੱਲੋਂ ਔਰ ਨਫਰਤ ਨੂੰ ਸੁਨਾਤਿ ਆ ਕੇ ਬਹੁਤ ਖੁਸ਼ੀ ਮਿਲਦੀ ਆ ਅੱਜ ਇਸ ਉਤਪਤ ਤਿਹਾਰ ਤੇ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾ ਤੇ ਪੇਰ ਸਾਰਿਆਂ ਸ਼ੁਭ ਕਾਮਨਾਵਾਂ ਅੱਜ ਇਨਾ ਲੰਬਾ ਸਮਾਂ ਰੋਜ਼ੇ ਰੱਖ ਕੇ ਉਸ ਅੱਲਾਹ ਨੂੰ ਉਹਨਾਂ ਦੀ ਸਤਿਤੀ ਉਹਨਾਂ ਦੀ ਉਸਤਤੀ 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 ਉਹਨਾਂ ਜੀ ਮੈਂ ਸਮਝਦਾ ਇਲਾਕੇ ਲਈ ਫਕਰ ਵਾਲੀ ਗੱਲ ਹੈ ਕਿ ਹਰ ਤਰ੍ਹਾਂ ਹਰ ਫੋਮ ਹਰ ਸੋਚ ਨੂੰ ਆਪਣੇ ਹਰ ਪ੍ਰੋਗਰਾਮਾਂ ਦੇ ਵਿੱਚ ਇਨਵਾਈਟ ਕਰਦੇ ਨੇ ਉਹਨਾਂ ਨੂੰ ਮਿਲ ਕੇ ਬਿਠਾਉਂਦੇ ਨੇ ਔਰ ਇੱਕ ਸੱਦ ਭਾਵਨਾ ਪਿਆਰ ਔਰ ਆਪਸੀ ਭਾਈਚਾਰੇ ਦਾ ਬਹੁਤ ਵਧੀਆ ਸੰਦੇਸ਼ ਆ ਇਸ ਮੁਬਾਰਕ ਦਿਨ ਤੇ ਖਵਰੀ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਅੱਜ ਕਾਦੀਆਂ ਵਿਖੇ ਦੀਦ ਦੀ ਮੁਬਾਰਕਬਾਦ ਸਾਡੇ ਅਹਿਮ ਦੀਆ ਜਮਾਤ ਤੇਰੇ ਹਮੇਸ਼ਾ ਪਿਆਰ ਵੰਦੇ ਰਹੇ ਨੇ। ਔਰ ਲੋਕਾਂ ਲਈ ਸੁੱਖ ਮੰਗਦੇ ਰਹੇ ਨੇ। ਅੱਜ ਉਹਨਾਂ ਨੂੰ ਸਮੁੱਚੀ ਟੀਮ ਦਾ ਮੁਬਾਰਕ ਬਾਦ ਦੇਣ ਪਹੁੰਚੇ ਆ। ਬਾਕੀ ਵੀ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵੱਸ ਰਹੇ ਸਾਰੇ ਸਾਡੇ ਭਾਈਚਾਰੇ ਨੂੰ ਸਾਡੇ ਸਾਰੇ ਪਰਿਵਾਰਾਂ ਨੂੰ ਇਹਦੀਆਂ ਬਹੁਤ-ਬਹੁਤ ਮੁਬਾਰਕਬਾਦ। ਹਾਂਜੀ ਇਹਦੇ ਇਤਿਹਰੇ ਦੇ ਮੌਕੇ ਤੇ ਮੈਂ ਜਮਾਤ ਐਮਰ ਦੇ ਦਫ਼ਤਰ ਆਇਆ ਹਾਂ ਖਾਨ ਸਾਹਿਬ ਤੇ ਸਾਰੀ ਜਿੰਨੇ ਵੀ ਜਮਾਤ ਦੇ ਨਮਾਇਦੇ ਨੇ ਸਾਰੇ ਇੱਥੇ ਮਸ਼ਿੰਦੇ ਨੇ ਸਾਡੇ ਭਾਈਚਾਰੇ ਦੇ ਸਾਰਿਆਂ ਨੂੰ ਆਪਣੀਆਂ ਦਿਲੀਆਂ ਗਹਿਰਾਈਆਂ ਤੋਂ ਮੈਂ ਲੱਖ ਲੱਖ ਵਧਾਈ ਦਿੰਦਾ ਤੇ ਮੇਰੇ ਸਾਥੀ ਜਿਹੜੇ ਮੇਰੇ ਨਾਲ ਆਏ ਨੇ ਪੰਚ ਸਰਪੰਚ ਸਾਰਿਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਸੁਖਵੀਰ ਸਿੰਘ ਜੀ ਬਾਦਲ ਵਿਕਰਮਜੀਤ ਸਿੰਘ ਜੀ ਮਜੀਠੀਆ ਵੱਲੋਂ ਸਾਰਿਆਂ ਵੱਲੋਂ ਆਪਣੇ ਮੁਸਲਮ ਭਾਈਚਾਰੇ ਨੂੰ ਮੈਂ ਇਸ ਦਿਨ ਦੀ ਲੱਖ ਲੱਖ ਵਧਾਈ ਬਿੰਨਾਂ ਦੇ ਖੁਦਾ ਦੇ ਅੱਗੇ ਦੁਆ ਕਰਦਾ ਕਿ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਬਣਾਏ ਤੇ ਰੱਖੇ ਸਾਰਿਆਂ ਨੂੰ ਨਾਮ ਬੰਦਗੀ ਵਾਲੇ ਪਾਸੇ ਲਜਾਏ ਤੇ ਤੰਦਰੁਸਤੀਆਂ ਬਖਸ਼ੇ ਮੈਂ ਵਿਜੇ ਕੁਮਾਰ ਬਲਾਕ ਨੋਡਲ ਅਕਸਰ ਕਾਦੀਆਂਵਨ ਅੱਜ ਮੈਂ ਐਂਧਿਆ ਜਮਾਤ ਦੇ ਹੈੱਡਕੁਆਰਟਰ ਕਾਦੀਆਂ ਵਿੱਚ ਪੀਜ਼ਲ ਫਿਤਾ ਦੇ ਤੇ ਇਸ ਵੰਦ ਦੇ ਵਿੱਚ ਆਪਣੇ ਅਮਦਿਆ ਭਾਈ ਚੈਨਲ ਈ ਮਨਾਉਣ ਵਾਸਤੇ ਉਹਨਾਂ ਨੂੰ ਵਧਾਈਆਂ ਦੇਣ ਵਾਸਤੇ ਇੱਥੇ ਪਹੁੰਚਿਆ ਤੇ ਸੰਸਾਰ ਦੇ ਵਿੱਚ ਅੱਜ ਜਿੱਥੇ ਵੀ ਸਾਡੇ ਭਰਾ ਬੈਠੇ ਨੇ ਸਾਰਿਆਂ ਨੂੰ ਹੀ ਈਦ ਮੁਬਾਰਕਾਂ ਬਹੁਤ ਬਹੁਤ ਮੁਬਾਰਕਾਂ ਤੇ ਇਸੇ ਤਰ੍ਹਾਂ ਦਾ ਹੀ ਪ੍ਰੇਮ ਪਿਆਰ ਜਿਹੜਾ ਆ ਸਾਰੇ ਹੀ ਬਿਰਹਾ ਦੇ ਵਿੱਚ ਬਣਿਆ ਰਹੇ ਤੇ ਅੱਜ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਿਆ ਇੱਥੇ ਸਾਨੂੰ ਮਤਲਬ ਬਹੁਤ ਹੀ ਭਰਤੀ ਭਾਵ ਦਾ ਜਿਹੜਾ ਆ ਉਹ ਮਾਹੌਲ ਦੇਖਣ ਨੂੰ ਮਿਲਿਆ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨਾਲ ਪੀਸ਼ਾ ਹੀ ਸਮਾਜ ਦੇ ਵਿੱਚ ਜਿਹੜੀ ਹੈ ਉਹ ਪ੍ਰਗਤੀ ਹੁੰਦੀ ਹੈ ਤੇ ਮੈਂ ਆਸ ਕਰਦਾ ਇਹ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਹੁੰਦੇ ਰਹਿਣੇ ਚਾਹੀਦੇ ਆ ਤੇ ਮੈਂ ਲਾਸਟ ਦੇ ਵਿੱਚ ਇਹ ਹੀ ਕਹਾਂਗਾ ਕਿ ਪੂਰੇ ਸੰਸਾਰ ਦੇ ਵਿੱਚ ਜਿਹੜੇ ਸਾਡੇ ਹਿੰਦਿਆ ਭਾਈਚਾਰੇ ਨਾਲ ਸੰਬੰਧਿਤ ਸਾਰੇ ਕਮਿਊਨਿਟੀ ਬੈਕਟੀ ਹੈ ਸਾਰੇ ਦੇਸ਼ ਵਾਸੀਆਂ ਨੂੰ Eid ul Fitr ਦੀਆਂ ਬਹੁਤ ਬਹੁਤ ਮੁਬਾਰਕਾ ਧੰਨਵਾਦ